ਸਾਧ ਸੰਗਤ ਜੀ, ਅਸੀਂ ਨਾ ਇੱਕ ਥਾਵੇਂ ਦੀਵਾਨ ਲਾਉਣ ਗਏ ਤੇ ਉਹਨਾਂ ਵੇਖਿਆ ਵੀ ਫੌਜਾਂ ਆਈਆਂ। ਸਾਨੂੰ ਆਂਹਦੇ, "ਆਓ ਬਾਬਾ ਜੀ, ਤੁਹਾਨੂੰ ਚਾਟਾ ਛਕਾਈਏ।" ਹੁਣ ਚਾਟਾ, ਜਿਨ੍ਹਾਂ ਨੂੰ ਮਤਲਬ ਚਾਟੇ ਦਾ ਪਤਾ, ਉਹ ਤੇ ਹੱਸ ਪਏ ਆ, ਤੇ ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਨੂੰ ਮੈਂ ਦੱਸ ਦੇਣਾ। ਜਦੋਂ ਉਹਨਾਂ ਕਹਿਣਾ, "ਆਓ ਬਾਬਾ ਜੀ, ਤੁਹਾਨੂੰ ਚਾਟਾ ਛਕਾਈਏ," ਤੇ ਮੇਰੇ ਨਾਲ ਦੇ ਵੀ ਹੱਸ ਪਏ ਵੀ ਇਹ ਸਾਨੂੰ ਚਾਟਾ ਛਕਾਵੇਗਾ। ਉਹਨੇ ਵੇਖ ਲਿਆ ਵੀ ਸਾਰੇ ਹੱਸ ਪਏ, ਕਹਿੰਦਾ, "ਬਾਬਾ ਜੀ, ਹੱਸੇ ਕਿਉਂ?" ਮੈਂ ਕਿਹਾ ਵੀ ਤੂੰ ਛਕਾਉਣਾ ਕੀ? ਕਹਿੰਦਾ, "ਚਾਟਾ।" ਮੈਂ ਕਿਹਾ, "ਚਾਟਾ ਕਿੱਦਾਂ?" ਕਹਿੰਦਾ, "ਵਧੀਆ ਸੌਂਫ ਸਾਂਫ, ਲਾਚੀਆਂ ਲੂਚੀਆਂ ਪਾ ਕੇ।" ਤੇ ਮੈਂ ਕਿਹਾ ਵੀ ਤੂੰ ਇਹਨੂੰ ਕੁਝ ਹੋਰ ਕਹਿੰਦਾ, ਚਾਟਾ ਅਸੀਂ ਕੁਝ ਹੋਰ ਹੀ ਆਹਨੇ ਆਂ। ਆਂਹਦਾ, "ਜੀ ਚਾਟੇ ਦਾ ਕੀ ਮਤਲਬ?" ਮੈਂ ਕਿਹਾ, ਜਿਹੜਾ ਉਰੀ ਪੁਰੀ ਕਰੇ, ਉਹਨੂੰ ਫੜ ਕੇ ਰੀਝ ਨਾਲ ਡਾਂਗ ਫੇਰੀਏ ਤੇ ਉਹਨੂੰ ਕਹੀਦਾ ਵੀ ਤੈਨੂੰ ਚਾਟਾ ਛਕਾਇਆ। ਵੀ ਜਿਹਦੀ ਸਰਵਿਸ ਕਰਨੀ, ਜਿਹਦੀ ਮੁੰਜ ਤਲਣੀ ਹੋਵੇ, ਉਹਨੂੰ ਕਹੀਦਾ ਵੀ ਤੈਨੂੰ ਚਾਟਾ ਛਕਾਇਆ। ਮੈਂ ਤੁਹਾਨੂੰ ਚਾਟਾ ਛਕਾਏਗਾ? ਆਂਹਦਾ, "ਬਾਬਾ ਜੀ, ਗਲਤੀ ਹੋ ਗਈ।" ਉਹ ਮਤਲਬ ਫੌਜਾਂ ਨੂੰ ਵੇਖ ਕੇ ਕਈ ਬੋਲੇ ਕੋਲੋਂ ਹੀ ਬਣਾ ਲੈਂਦੇ ਆ। ਉਹਦਾ ਕਹੀਦਾ ਨਾ, "ਚੰਗਾ ਮਹਾਰਾਜ, ਖੁਸ਼ੀਆਂ ਬਖਸ਼ੋ।" ਕਈ ਆਂਹਦੇ, "ਚੰਗਾ ਬਾਬਾ ਜੀ, ਛੁੱਟੇ ਬਖਸ਼ੋ।" ਉਹ ਛੁੱਟੇ ਬਚਨ ਨਹੀਂ ਹੈਗਾ।